ਤਾਂ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ ਵੀ ਕਿਹੜੇ ਪਿੰਡ ਨੇੜੇ ਆ। ਤੇ ਚਾਰ ਨਗ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ, ਵਿੱਚ ਤੋਕੜ ਗੱਭਣ ਵੀ ਹੈਗੀ ਆ ਇੱਕ ਵੈੜ ਤੇ ਤਾਜੀ ਸੂਈ ਸਵਾਈ ਝੋਟੀ ਕੱਲ ਦੀ, ਠੀਕ ਆ ਜੀ, ਪਲੂਣ ਤੇ ਤਾਜੀ ਦੋ ਤਾਜ਼ੀਆਂ ਸੂਈਆਂ ਵੈੜਾਂ। ਤੇ ਲਾਸਟ ਤੇ ਤੁਹਾਨੂੰ ਵੈੜਾਂ ਦਿਖਾਵਾਂ, ਮੁੱਲ ਵੀਡੀਓ ਦੇ ਵਿੱਚ ਹੀ ਹੋਣਗੇ, ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੇਟੇ ਜੀ।
ਹੋਰ ਸੋਨੂੰ ਕਿਵੇਂ ਆ?
ਵਧੀਆ ਵੀਰੇ।
ਓਕੇ ਆ।
ਓਕੇ ਜੀ।
ਆਪਾਂ ਉਹਦੇ ਤੁਹਾਡੀ ਪਰਸੋਂ ਵੀਡੀਓ ਕਰੀ ਝੋਟੀਆਂ, ਠੀਕ ਰਿਹਾ ਕੰਮ?
ਮੈਂ ਕਹਿੰਦਾ ਤੂੰ ਵੀਡੀਓ ਪਾਈ ਨਹੀਂ, ਬਸ ਉਹਦਾ ਨਾਲ ਦੀ ਨਾਲ ਹੀ ਵਿਕ ਗਿਆ।
ਓਕੇ ਵੀਰੇ।
ਤੇ ਬਹੁਤ ਵਧੀਆ ਰਿਸਪੌਂਸ ਆਇਆ ਵੀਰੇ, ਐਵੇਂ ਆਪਾਂ ਕਹੀਏ ਯਾਨੀ ਕਿ ਫੋਨ ਆਪਾਂ ਨੂੰ ਹਜੇ ਤੱਕ ਕਰਾਈ ਜਾਂਦੇ ਝੋਟੀ।
ਠੀਕ ਆ ਵੀਰੇ, ਚਲੋ ਫਿਰ। ਠੀਕ ਆ ਵੀਰੇ, ਤੇ ਨੰਬਰ?
ਨੰਬਰ ਹੈਗਾ ਵੀਰੇ ਆਪਣਾ 8699099728, ਪਿੰਡ ਹੈਗਾ ਹਿੰਮਤਪੁਰਾ।
ਓਕੇ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਓਕੇ, ਤੇ ਨੇੜੇ ਤੇੜੇ ਪਿੰਡ?
ਨੇੜੇ ਤੇੜੇ ਆਪਾਂ ਨੂੰ ਨਿਹਾਲ ਸਿੰਘ ਵਾਲਾ ਵੀ ਰਹਿ ਜਾਂਦਾ ਤੇ ਭਦੌੜ ਵੀ ਆ ਵੀ।
ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਸੋਨੂੰ।
ਹਾਂ ਬਈ।
ਕੀ ਡਿਟੇਲ ਆ ਬਾਈ ਇਹਦੀ?
ਇਹ ਪਲੂਣ ਸੂਈ ਹੈ ਕੱਟੀ ਬਈ।
ਓਕੇ।
ਤੇ ਮੰਨ ਕੇ ਕੱਲ ਸਵੇਰ ਦੀ ਸੂਈ ਵੇ, ਜੇਰ ਜੂਰ ਓਕੇ ਆ।
ਨਾੜੂਆ ਨਾਲ ਆ।
ਦੇਖ ਲੈ ਨਾਲ ਹੀ ਆ।
ਠੀਕ ਆ ਵੀਰੇ, ਨਾੜੂਆ ਨਾਲ ਦਿਖਾ।
ਕੱਟੀ ਇਹਦੇ ਬਈ, ਸੀਲ ਠੰਡੀ ਦਾ ਅੰਤ ਕੋਈ ਨਹੀਂ ਬਈ।
ਠੀਕ ਆ ਵੀਰੇ।
ਆਈਂ ਬਹਿ ਜਾ ਥੱਲੇ ਭਾਵੇਂ ਲੈ।
ਠੀਕ ਆ ਵੀਰੇ।
ਸੀਲ ਠੰਡੀ ਦਾ ਚੈੱਕ ਕਰਾ ਦੇ ਨਾੜਾਂ ਨੂੜਾਂ ਦੇ।
ਓਕੇ, ਆਹ ਦੇਖੋ ਨਾੜਾਂ ਨੂੜਾਂ ਦੇਖੋ ਲੇਵੇ ਤੇ। ਤੇ ਮੁੱਲ?
ਮੁੱਲ ਵੀ ਬੱਤ ਭਾਅ ਜੀ, ਕੋਈ ਬਾਹਲੇ ਨਹੀਂ ਹੈਗੇ, ਐਵੇਂ ਆਪਾਂ ਸਾਰੇ ਦੇ ਮੁੱਲ।
ਅੱਛਾ ਸੋਨੂੰ, ਪਲੂਣ ਸੂਈ ਆ ਤੇ ਔਲ ਊਲ ਭੋਰਾ ਵੀ ਹੈ ਨਹੀਂ ਹਨਾ?
ਭੋਰਾ ਨਹੀਂ ਬਾਈ, ਮੈਂ ਕਿਹਾ ਜਿੱਧਰ
ਤੇ ਝੋਟੀ ਦੇ ਸਿੰਗ ਸੁੰਗ ਪੂਰਾ ਚੰਗਾ, ਆਹ ਦੇਖੋ ਨੇੜ ਤੋਂ ਫੇਰ ਦੇਖੋ।
ਵਾਂਗੂ ਬੈਠਾ ਰਹਿ ਕਿਸੇ।
ਤੇ ਹਜੇ ਤਾਂ ਸਵੈਲਿੰਗ ਵਗੈਰਾ ਭਲਾਂ ਭੁਲਾਂ ਹਜੇ ਲਾਈਆਂ ਨਹੀਂ ਹਨਾ?
ਲਾਈਆਂ ਨਹੀਂ ਬਾਈ।
ਓਕੇ, ਤੇ ਦਿਖਾਵਾਂ ਇਹ ਮਗਰੋਂ ਵੀ। ਤੇ ਸੋਨੂੰ ਕਿੰਨਾ ਦੁੱਧ ਦੇ ਦੂਗੀ ਯਾਰ ਇਹ ਤੇ ਕਿੰਨਾ ਬੌਲਾ ਹੈ ਥੱਲੇ ਰੈਡੀ?
ਚੱਲ ਨੇ ਪਹਿਲੇ ਸੂਏ ਜੇ 11 ਕਿਲੋ ਦਿੱਤਾ ਫਿਰ ਫਾਇਦਾ ਕੋਈ।
ਓਕੇ, 11 ਕਿਲੋ ਕੱਢ ਦੂਗੀ, ਜਾਇਜ਼ ਗੱਲ ਕਰੀਏ ਤੂੰ ਜਮਾ ਹਨਾ।
ਖੁੱਲਾ ਬਈ ਹੱਸ ਕੇ ਕੱਢ।
ਓਕੇ, ਤੇ ਹੁਣ ਆਪਾਂ ਜੇ ਗੱਲ ਕਰ ਲਈਏ ਵੀ 11 ਕਿਲੋ ਕੱਢ ਦੂਗੀ ਹਨਾ?
ਹਾਂ ਬਈ, 11।
ਠੀਕ ਆ। ਤੇ ਆਹ ਦੇਖੋ ਨਾੜੂਆ ਨੂੜੂਆ ਮਗਰ ਕੱਟੀ ਆ ਗਈ ਹਨਾ?
ਹਾਂ ਬਈ।
ਆਹ ਦੇਖੋ ਜੀ ਕੱਟੀ ਮਗਰ ਆ। ਤੇ ਬਾਕੀ ਦੀ ਗੱਲ ਕੱਦ ਕਾਠ ਵੀ ਵਧੀਆ ਹਨਾ। ਤੋਰ ਲੈ ਇਹਨੂੰ ਸੋਨੂੰ, ਤੋਰ ਕੇ ਦਿਖਾ ਦਈਏ। ਤੇ ਧਾਰਾਂ ਧੂਰਾਂ ਓਕੇ।
ਬੂਟੇ ਕੱਲ ਸੂਈ ਆ ਬਈ। 8-9 ਕਿਲੋ ਬੋਲਾ ਹੁਣ ਹੋਊਗਾ।
ਠੀਕ ਆ ਵੀਰੇ, ਭਾਵੇਂ ਕੋਈ ਕੱਢ ਕੇ ਲੈ ਤੁਹਾਨੂੰ।
ਜੇ ਦੋ ਟਾਈਮ ਚੋ ਕੇ ਲੈ ਜਾ।
ਫੁੱਲ ਗਾਰੰਟੀ, ਸਿੰਗ ਸੁੰਗ ਪੂਰਾ ਚੰਗਾ ਹਨਾ।
ਹਾਂ ਹਾਂ।
ਤੇ ਆਹ ਦੇਖੋ ਜੀ, ਫੇਸ ਕਰੋ ਚੈੱਕ ਤੇ ਪੂਰੀ ਚੰਗੇ ਰੇਟ।
ਸਵੈਲਿੰਗ ਹੋ ਗਈ ਮਾੜੀ।
ਹਾਂ, ਉਹ ਤਾਂ ਦਿਖਦੀ ਆ ਵੀਰੇ, ਦੱਸ ਦਿੰਦਾ ਮੈਂ ਗੱਲ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਕੁ ਵਜੇ ਦਾ ਹੀ ਆ ਹਨਾ?
ਹਾਂ, 10 ਵਜੇ।
10 ਤੋਂ ਵੀ ਘੱਟ ਹੀ ਹੋਣਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਹੱਥ ਨੂੰ ਇਹਨੇ ਬਲ ਢਿੱਲਾਂ ਕੱਢ ਕੇ ਇਹਨੇ ਫੇਰ ਸੂਣਾ। ਦੇਖੋ ਫੇਸ ਕਰੋ ਚੈੱਕ। ਤੇ ਦੁੱਧ ਇਹਨੇ 11 ਕਿਲੋ ਬਾਈ ਨੇ ਜਮਾਂ ਜਾਇਜ਼ ਗੱਲ ਕਰੀ, ਐਵੇਂ 14 ਕਹੀ ਜਾਵੇ, 15 ਕਹੀ ਜਾਵੇ, ਉਹਨਾਂ ਦਾ ਕੋਈ ਫਾਇਦਾ ਨਹੀਂ। ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂ।
ਬੂਟੇ ਹੁਣ ਕੱਲ ਦੀ ਸੂਈ ਨਹੀਂ, ਆਮ ਬਲੂਨ ਵੱਟੀ ਸੀ, ਦੁੱਧ ਨਹੀਂ ਆਉਂਦੀ।
ਨਹੀਂ ਆਉਂਦੀ ਵੀਰੇ, ਨਹੀਂ ਆਉਂਦੀ। ਓਕੇ, ਲੈ ਚੱਲ ਵੀਰੇ। ਤੇ ਬਾਕੀ ਦਾ 11 ਕਿਲੋ ਤਾਂ ਇਹਨੂੰ ਨਾਰਮਲ ਗੱਲ ਹੀ ਆ ਹਨਾ। ਤੇ ਸਿੰਗ ਸੁੰਗ ਪੂਰਾ ਚੰਗਾ ਹਨਾ।
ਆਹ ਦੇਖੋ ਜੀ, ਕਰੋ ਚੈੱਕ। ਤੇ ਕੱਦ ਕਾਠ ਪੂਰਾ ਵਧੀਆ, ਮਗਰ ਕੱਟੀ ਹੈਗੀ, ਦੋ ਨਗ ਆ ਗਏ, ਇੱਕ ਨਾ ਇੱਕ ਫ੍ਰੀ ਹੈਗੀ। ਤੇ ਛੱਡੋ ਫਿਰ ਬੱਚਾ, ਤੁਹਾਨੂੰ ਧਾਰਾਂ ਮਾਰ ਦਈਏ।
ਹਾਂ ਹਾਂ, ਮਾਰ ਦੇ।
ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾਉਂਦੇ ਆ, ਬਾਕੀ ਦੀ ਗੱਲ ਤੁਹਾਨੂੰ ਰੇਟ ਪੁੱਛ ਕੇ ਦੱਸਾਂਗੇ ਵੀਡੀਓ ਦੇ ਵਿੱਚ ਹੀ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਨਾਲ, ਛੱਡ ਕੇ ਨਾ ਜਾਇਓ। ਤੇ ਤੁਹਾਡੇ ਕੰਮ ਦੀ ਵੀਡੀਓ ਹੋਣ ਵਾਲੀ ਆ। ਆਹ ਲਓ ਜੀ, ਬੱਚਾ ਆਪਾਂ ਛੱਡ ਰਹੇ ਆ ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਆਹ ਲਓ, ਬੱਚਾ ਚੁੰਘਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਵੀਰੋ, ਬੱਚਾ ਚੁੰਘਦਾ, ਤੁਸੀਂ ਦੇਖ ਸਕਦੇ ਹੋ। ਤੇ ਧਾਰਾਂ ਧੂਰਾਂ ਪਾ ਲਈਆਂ ਵਧੀਆ। ਤੇ ਬਾਕੀ ਤਾਂ 10 ਵਜੇ ਦਾ ਟਾਈਮ ਆ, ਤੁਸੀਂ ਆਪ ਪਸਮਾ ਕੇ ਲੈ ਜਾਓ ਤੁਸੀਂ ਆਪਦੀ ਆ ਕੇ, ਠੀਕ ਆ ਜੀ।
ਹੁਣ ਗੱਡੀ ਖਾਲੀ ਹੁੰਦੀ ਆ ਬਈ।
ਮਾਰ ਵੀਰੇ, ਧਾਰਾਂ ਮਾਰ, ਧਾਰਾਂ ਚੈੱਕ ਕਰਾ ਦਿਓ।
ਖਾਲੀ ਕਰੀ ਮਾਰ ਕੇ ਦਿਖਾ ਦਿੰਦੇ।
ਆਹ ਦੇਖੋ ਜੀ, ਨਲਕੇ ਵਰਗੀ ਆ ਥੱਲੇ ਚਵਾਈ ਚਬੂਈ ਦੀ ਤਾਂ ਹਨਾ ਤੁਹਾਨੂੰ ਨਿਬੜਦੀ ਆ, ਦੂਜਿਆਂ ਤੋਂ ਵੀ ਮਾਰਦੇ।
ਜਮਾ ਇੱਕ ਨੰਬਰ
ਓਕੇ ਵੀਰੇ, ਓਕੇ, ਬਸ ਕਾਹਨੂੰ ਡੋਲਣਾ ਤੇਰ ਮਾਰਾ ਤੈਨੂੰ ਬਸ ਵੀਰੇ।
ਨਹੀਂ।
ਤੇ ਹੁਣ ਤੁਹਾਨੂੰ ਸਾਰਾ ਆਪਾਂ ਇਹਦਾ ਠੀਕ ਆ ਵੀਰੇ, ਕਰਾਤਾ ਆਪਾਂ ਸਭ ਕੁਝ ਚੈੱਕ।
ਲੈ ਵੀ ਤੇ ਨਾਲਾਂ ਦੇਖ ਬਈ ਬੂਟੇ।
ਤੇ ਹੁਣ ਰੇਟ ਦੱਸ ਜਾਇਜ਼ ਜਮਾ ਇਹਦਾ।
ਇਹਦਾ ਐਵੇਂ ਕੋਈ 85 ਨਹੀਂ, 80,000 ਮੁੱਲ ਆ ਵਿੱਚ ਮਾਨਤਾਨ।
ਤੇ ਮਾਨਤਾਨ ਦਾ ਹੋ ਜੂ ਖੁੱਲਾ?
ਹਾਂ, ਮਾਨਤਾਨ ਕਰ ਲਾਂਗੇ।
ਲਕੀਰ ਤਾਂ ਨਹੀਂ?
ਨਾ, ਲਕੀਰ ਨਹੀਂ ਹੈਗੀ, ਮਾਨਤਾਨ ਕਰ।
ਠੀਕ ਆ, ਆਹ ਦੇਖੋ ਓਕੇ ਜਮਾ।
ਬਾਕੀ ਤੂੰ ਸਾਰਾ ਦੇਖ ਲੈ।
ਤੇ ਬਾਕੀ ਦਾ ਆਥਣ ਨੂੰ ਤਾਂ ਬਹੁਤ ਤਿਆਰ ਹੋ ਜਾਂਦੀ ਓਕੇ, 80,000 ਦੇ ਵਿੱਚ
ਪੂਰੀ ਵਧੀਆ ਬਈ। ਆਹ ਦੇਖ ਲੈ, ਲੱਗਦਾ ਪੂਰਾ ਸਾਰੇ ਧੁੰਨੀ ਦਾ ਨਹੀਂ ਦਊਂਗਾ।
ਠੀਕ ਆ ਵੀਰੇ। ਤੇ 80,000 ਰੇਟ ਆ ਗਿਆ, ਵਿੱਚੋਂ ਮਾਨਤਾਨ ਹੋ ਜੂ। ਤੇ ਹੁਣ ਆਪਾਂ ਜਿਹੜੀ ਤੇਰੀ ਤੋਕੜ ਗੱਭਣ ਗਾਂ ਗਈ, ਇਹਦੀ ਦੱਸ ਗੱਲ ਕੀ।
ਫਾਰਮ ਚੋਂ ਲਈ ਆਪਾਂ ਵੀ।
ਠੀਕ ਆ ਵੀਰੇ, ਕਿੰਨੇ ਦੁੱਧ ਕਿੰਨਾ ਗਾ?
ਦੁੱਧ ਦੇ ਥੱਲੇ ਹੁਣ ਮੰਨ ਕੇ ਚੱਲ ਆਪਾਂ ਨੂੰ ਤਾਂ ਉਹਨਾਂ ਨੇ 14-15 ਕਿਲੋ ਕਹਿ ਕੇ ਦਿੱਤਾ ਸੀਗਾ।
ਠੀਕ ਆ।
ਥੋੜਾ ਜੀ ਜਿਹੜੀ ਲਾਇਆ ਗਾਂ ਨੇ, 2-3 ਦਿਨ ਹੋ ਗਏ ਇਹਨੂੰ।
ਓਕੇ।
ਹੁਣ ਯਾਨੀ ਕਿ 8-9 ਕਿਲੋ ਤਿਆਰ ਆ।
ਖੋਲ ਲਾ, ਤੋਰ ਕੇ ਦਿਖਾ ਦਈਏ। ਤੇ ਰੇਟ ਕੀ ਆ ਗਿਆ ਇਹਦਾ?
ਰੇਟ ਬਈ ਇਹਦਾ ਫੋਨ ਤੇ ਕਰ ਲਾਂਗੇ।
ਫੋਨ ਤੇ ਠੀਕ ਆ ਬਸ।
ਤੇ ਜੇ ਕਹਿਣਾ ਆਪਾਂ ਦੱਸ ਵੀ ਦਿੰਦੇ।
ਨਹੀਂ ਚੱਲ ਫੋਨ ਤੇ ਕਰ ਲਈ, ਕੋਈ ਨਹੀਂ, 100 ਪੜਦੇ ਹੁੰਦੇ ਆ ਹਨਾ।
ਹਾਂ ਹਾਂ, ਇਹ ਤਾਂ ਗੱਲ।
ਓਕੇ, ਆਹ ਦੇਖੋ ਜੀ। ਤੇ ਸੋਨੂੰ ਹੁਣ ਕਿੰਨਾ ਦੁੱਧ ਹੈਗਾ?
ਹੁਣ ਬਈ 8-9 ਕਿਲੋ ਤਿਆਰ ਆ ਜਮਾ।
ਦੂਜੇ ਸੂਏ ਵਾਸਤੇ ਆ ਹੁਣ ਇਹ?
ਦੂਜੇ ਸੂਏ ਪਲੂਣ ਆਪਣੇ ਤੇ ਗਈ ਸੀ ਬਾਹਰ।
ਤੇ ਕਿੰਨਾ ਕੁ ਦੁੱਧ ਕੱਢਦੀ ਰਹੀ ਆ ਇਹ?
ਦੁੱਧ ਐ ਵੀ ਝੂਠ ਨਹੀਂ ਮਾਰਨਾ, 24-25 ਕਿਲੋ ਹੀ ਕੱਢਿਆ।
ਓਕੇ ਓਕੇ ਓਕੇ, ਠੀਕ ਆ ਜੀ।
ਤੇ ਸੀਲ ਠੰਡੀ ਰਾਤ ਤੱਕ ਜਿੱਥੇ ਮਰਜ਼ੀ ਬਹਿ ਜਾ ਬਈ।
ਠੀਕ ਆ, ਬਸ ਉਹਦਾ ਦੇਖ ਬਾਕੀ ਦਾ ਤੋਕੜ ਗੱਭਣਾ, 8-9 ਕਿਲੋ ਦੁੱਧ ਆ।
ਬਾਕੀ ਤੂੰ ਬਾਡੀ ਦੇਖ ਲੈ। ਨਾਲ ਹੀ ਆ ਫਾਰਮ।
ਠੀਕ ਆ ਵੀਰੇ, ਤੇ ਸਾਮੀ ਬਲੀ ਵੀ ਬਹੁਤ ਆ ਹਨਾ।
ਪੂਰੀ ਸਾਂਭੀ ਆ ਬੰਦਿਆਂ ਨੇ।
ਠੀਕ ਆ ਵੀਰੇ, ਲੈ ਚੱਲ। ਓਕੇ, ਮੁੱਲ ਇਹਦਾ ਫੋਨ ਤੇ ਹੋਊਗਾ ਜਮਾ ਜਾਇਜ਼। ਤੋਕੜ ਗੱਭਣਾ, 9 ਕਿਲੋ ਦੁੱਧ ਆ। ਕਰ ਲਿਓ ਬਾਈ ਨਾਲ ਜਰੂਰ ਸੰਪਰਕ। ਦੂਜੇ ਨੰਬਰ ਵਾਲਾ ਨਗ ਤੁਹਾਨੂੰ ਦਿਖਾਤਾਗਾ। ਤੇ ਫੋਨ ਤੇ ਗੱਲ ਬਣਦੀ ਹੈ ਵੀਰੇ, ਫੋਨ ਤੇ ਤੁਸੀਂ ਜਰੂਰ ਗੱਲ ਕਰਿਓ ਬਾਈ ਨਾਲ। ਆਹ ਦੇਖੋ ਜੀ, ਦੋ ਨੰਬਰ ਵਾਲਾ ਹੁਣ ਤੁਹਾਨੂੰ ਠੀਕ ਆ ਵੀਰੇ, ਚੰਗੀ ਆ ਬੈੜ।
ਕਰਕੇ ਦੂਣੇ ਪੈਸੇ ਦੀ ਆ ਬਈ। ਹਾਂ।
ਆਹ ਦੇਖੋ ਜੀ, ਹੁਣ ਆਹ ਜਿਹੜੀ ਬੈੜ ਆ ਗਈ ਵੀਰੇ, ਗਾਂਹ ਨੂੰ ਕਰ ਮਾੜੀ ਜੀ।
ਲੈ ਉਹ ਦੇਖ।
ਆਹ ਦੇਖੋ ਜੀ, ਕਰੋ ਚੈੱਕ, ਦੇਖੋ ਜੀ। ਓਕੇ ਵੀਰੇ, ਓਕੇ। ਤੇ ਹੁਣ ਆਪਾਂ ਗੱਲ ਕਰ ਲਈਏ 3 ਨੰਬਰ ਵਾਲੀ ਦੀ ਹਨਾ।
ਇਹ ਪਲੂਣ ਸੂਈ ਆ ਬਈ।
ਇਹ ਪਲੂਣ ਸੂਈ ਆ। ਕਿੰਨਾ ਹੁਣ ਬੌਲਾ ਇਹ ਥੱਲੇ?
ਹੁਣ 12-13 ਕਿਲੋ ਤਿਆਰ ਹੋ।
ਕਿੰਨੇ ਦਿਨਾਂ ਦੀ ਸੂਈ ਵੀ ਆ?
ਸੂਈ ਨੂੰ ਦੂਜਾ ਦਿਨ ਹੋ ਗਿਆ।
ਦੂਜਾ ਦਿਨ। ਤੇ 12-13 ਕਿਲੋ ਬੌਲਾ, ਪਲੂਣ ਆ ਗਈ ਹਨਾ।
ਹਾਂ, ਪਲੂਣ ਆ।
ਤੇ ਆਹ ਦੇਖੋ ਥੱਲੇ ਤੋਂ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਵਜੇ ਦੇ, ਉਸ ਹਿਸਾਬ ਨਾਲ ਜੱਜ ਕਰ ਲਿਓ ਜੀ।
ਪੂਰਾ ਵਧੀਆ ਲੇਵਾ ਬਣਾ ਦੀ।
ਠੀਕ ਆ, ਹੁਣ 12-13 ਮਿਣ ਕੇ ਦੇ ਦੋਗੇ?
12-13 ਕਿਲੋ ਬੋਲਾ ਜਿਹੜਾ ਮਰਜ਼ੀ ਲੈ ਜਾਓ।
ਠੀਕ ਆ, ਤੋਰ ਲੈ ਇਹਨੂੰ ਵੀ ਦਿਖਾ ਦਈਏ। ਮਗਰ ਬੱਚਾ ਆ ਗਿਆ?
ਹਾਂ, ਮਗਰ ਬੱਚਾ ਬਈ।
ਠੀਕ ਆ, ਓਕੇ।
ਜੇ ਦੀ ਓਕੇ ਆ ਜਮਾ।
ਠੀਕ ਆ ਵੀਰੇ।
ਆ ਦੇਖੋ ਜੀ, ਤੇ ਚੰਗਾ ਫੈਟ ਚੰਗੀ ਆਉਂਦੀ ਹੋਊ ਨਾ ਇਹਦੀ।
ਇਹ ਤਾਂ ਹੁਣ ਐ ਬੂਟੇ ਦੱਸਣ ਦੀ ਲੋੜ ਨਹੀਂ ਕ੍ਰੋਸਿੰਗਾਂ ਦਾ।
ਠੀਕ ਆ, ਲੈ ਚੱਲ ਮਾੜੀ ਗਾਂਹ ਨੂੰ। Okay okay okay. Fat ਸੋਹਣੀ ਆਉਂਦੀ ਆ।
ਅਸਲ ਲੱਗਿਆ ਹੋਇਆ ਜਾਂ ਪਲੇਨ ਨੂੰ ਖਾਣਾ ਜੰਮਦਾ ਨਹੀਂ।
ਮੱਝਾਂ ਵਰਗਾ ਦੁੱਧ ਹੁੰਦਾ ਹਨਾ?
ਹਾਂ।
ਜਿਹੋ ਜੀ ਮੱਝ ਰੱਖ ਲਈ, ਜਿਹੋ ਜੀ ਗਾਂ ਰੱਖ ਲਈ। Okay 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 okay. ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਥੱਲੇ ਤੋਂ, ਕਿਆ ਬਾਤ ਆ। ਤੇ ਬਾਕੀ ਦੀ ਗੱਲ ਤੁਸੀਂ ਧਾਰਾਂ ਮਾਰ ਦਿਓ ਵੀਰੇ, ਮਾਰ ਦਿਓ।
ਮਾਰ ਕੇ ਦਿਖਾਈ ਦਿੰਦੇ ਆ।
ਆਹ ਦੇਖੋ ਜੀ, ਆਹ ਦੇਖੋ ਵੀਰੋ, ਥਣ ਥੁਣ ਬੱਚਾ ਬੁੱਚਾ ਲਾ ਲੈ।
ਨਹੀਂ ਬੂਟੇ ਪਲੂਣ ਜਾਂ ਕੋਈ ਨਿਆਣਾ ਪਾਉਣਾ ਪਾਲਾ ਨਹੀਂ।
ਠੀਕ ਆ ਵੀਰੇ, ਠੀਕ।
ਚੱਕਰ ਧਾਰਾਂ ਤੈਨੂੰ ਮਾਰ ਕੇ ਦਿਖਾ ਦੇਣਾ ਲੈ।
ਹਾਂ, ਧਾਰਾਂ ਮਾਰੋ ਵੀਰੇ।
ਚਵਾਈ ਅਸਲ ਚਵਾਈ ਆ ਬਈ ਲੈ।
ਦੇਖ ਬਾਈ, ਐ ਨਾ ਨਲਕੇ ਵਰਗਾ ਚੋਣਾ ਹਨਾ।
ਮਗਰਲੇ ਥਾਂ ਦੀ ਲੈ।
ਗਵਾਂਢੀਆਂ ਦੇ ਘਰੇ ਸੁਣਦੀਆਂ ਧਾਰਾਂ ਬਾਈ।
ਲੈ ਬਈ।
ਆ ਦੇਖ, ਕਾਹਨੂੰ ਡੋਲਣਾ ਬੜਾ ਬਸ ਵੀਰੇ।
ਲੈ ਬਈ। ਸੀਲ ਠੰਡੀ ਦਾ ਤੇ ਚਾਹੇ ਜੱਫਾ ਪਾ ਕੇ ਬਹਿ ਜਾ ਲੈ।
ਠੀਕ ਆ, ਓਕੇ ਆ। ਨਿਆਣੇ ਦੀ ਵੀ ਨਹੀਂ ਲੋੜ ਪਈ ਹਨਾ।
ਨਿਆਣਾ ਪਾਉਣਾ ਪਾ ਵੀ ਦੇਵਾਂਗੇ।
ਹਾਂ, ਨਹੀਂ ਚਲੋ ਕੋਈ ਗੱਲ ਨਹੀਂ। ਤੇ ਪਲੂਣ ਆ ਗਈ ਹਨਾ ਇਹ?
ਇਹ ਪਲੂਣ ਆ ਵੀਰੇ।
ਤੇ ਕਿੰਨੇ ਪੈਸੇ ਲਵਾਂਗੇ? ਬਸ ਜਾਇਜ਼ ਜੀ ਖਿੱਚ।
ਚੜਾਉਣ ਵਾਲਾ ਕੰਮ ਹੀ ਆ, 45,000 ਦੀ ਦੇ ਦਾਂਗੇ ਯਾਰ।
ਜੈਸ ਨੋ ਯਾਰ, ਹੋ ਜੂ ਮਾਣ ਤਾਨ ਥੋੜਾ ਬਹੁਤ।
ਚੱਲ 1000 ਤੇਰਾ ਕਰਕੇ ਛੱਡ ਦਾਂਗੇ, 44 ਦੀ ਦੇ ਦਾਂਗੇ ਯਾਰ।
ਤਾਂ ਹੋਰ ਵੀ ਮਾੜਾ ਮੋਟਾ ਕਰਦੀਂ ਜੇ ਕੋਈ ਆ ਗਿਆ। ਠੀਕ ਆ ਨਾ?
ਪੂਰੀ ਕਰਦਾ ਬੂਟੇ।
ਕੋਈ ਗੱਲ ਨਹੀਂ ਵੀਰੇ, ਭਰਾ ਆਪਣੇ ਨਾਲ ਜਿਹੜੇ ਜੁੜੇ ਹੋਏ ਨਾ, ਮਾਨ ਕਰਦੇ ਆ ਉਹ ਵੀ ਤੁਹਾਨੂੰ, ਤੇ ਆਪਾਂ ਮਾਨ ਨਹੀਂ ਤੈਨੂੰ ਕਿਹਾ ਗਾ।
ਤੇਰਾ ਕਰਕੇ ਮਾਣ ਹੀ ਕਰਦੇ ਆ।
ਤੇ ਹੁਣ ਆਪਾਂ ਚੌਥੇ ਨੰਬਰ ਵਾਲੀ, ਕਿਹੜਾ ਸੂਆ ਆ ਗਿਆ ਇਹਦਾ?
ਵੀਰੇ ਐਵੇਂ ਦੂਜਾ ਕਹਿਣ ਦਾ ਕੋਈ ਫਾਇਦਾ ਨਹੀਂ।
ਤੀਜਾ।
ਤੀਜਾ ਸੂਆ ਓਰੀਜਨਲ।
ਕਿੰਨਾ ਦੁੱਧ ਆ ਹੁਣ?
ਦੁੱਧ ਬਈ ਇਹਨੂੰ ਸੂਈ ਨੂੰ ਹੋ ਗਏ 10-12 ਦਿਨ, ਕੜਕੜ ਚੱਲ ਹਟਿਆ ਇਹਦਾ।
ਠੀਕ ਆ।
ਤੇ ਮਗਰ ਬੱਸੀ ਆ ਇਹਦੇ, ਹੁਣ 16 ਕਿਲੋ ਤਿਆਰ ਹੋ।
ਲੋਕਾਂ ਵਾਲਾ ਤੀਜਾ ਦਿਨ ਤਾਂ ਨਹੀਂ?
ਨਾ ਨਾ ਨਾ।
ਤੇ ਦੂਜਾ ਸੂਆ?
ਨਾ ਨਾ, 10 ਦੇ 12 ਦਿਨ ਹੋ ਗਏ।
ਠੀਕ ਆ ਵੀਰੇ। ਨਹੀਂ ਤਾਂ ਫਿਰ ਤੀਜੇ ਤੋਂ ਵੱਧਦਾ ਹੀ ਨਹੀਂ ਹਨਾ।
ਹਾਂ, ਦੁੱਧ 16 ਕਿਲੋ ਹੁਣ ਕੰਡੇ ਵਾਲਾ ਤਿਆਰ ਆ। ਚਵਾਈ ਚੋਈ ਆਪਾਂ ਤੇ ਧਾਰਾਂ ਮਾਰ ਕੇ ਦਿਖਾ ਦਾਂਗੇ।
ਆਹ ਦੇਖੋ ਜੀ। ਖੋਲ ਲੈਣ ਤੋਰ ਕੇ ਤੇ ਕੱਦ ਘੱਟ ਬਹੁਤ ਆ ਹਨਾ।
ਕੱਦ ਕਾਠ ਫੁੱਲ ਆ ਬਈ।
ਤੇ ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਸ ਉਹੀ ਗੱਲ ਆ ਗਈ ਬੂਟੇ, ਆਪਾਂ 50 ਤੋਂ ਛੋਟ ਕਰ ਦਾਂਗੇ।
ਓਕੇ, ਅੱਜ ਸਾਰੇ ਭਾਅ ਹਨਾ ਸੌਦੇ ਓਕੇ ਹੀ ਆ।
ਭਾਅ ਲੋਟ ਯਾਰ ਆਪਾਂ।
ਬਾਈ ਨੂੰ ਕਿਹਾ ਸੀ ਮੈਂ ਭਾਅ ਜਮਾ ਲੋਟ ਲਿਆਇਆ ਕਰ, ਬਾਈ ਜੁੜੇ ਆ ਨਾ ਜਿਹੜੇ ਨਾ ਆਪਣੇ ਨਾਲ, ਅਗਲੇ ਦਾ ਵੀ ਫਾਇਦਾ ਹੋਵੇ ਤੇ ਤੇਰਾ ਵੀ 2 ਰੁਪਏ ਬਣ ਜਾਣ 1000।
ਕੱਦ ਕਾਠ ਦੇਖ ਲੈ, ਐਡੀ ਬਹਿ ਜੰਮਦੀ ਨਾ, ਸਿਆਲ ਆਗਾ ਦੁੱਧ ਜਿੰਨਾ ਮਰਜ਼ੀ ਕਢਾ ਲਾ ਬਈ।
ਬਾਕੀ ਦਾ ਬਾਈ ਬਾਹਲਾ ਅੜਦਾ ਨਹੀਂ, ਕੋਈ 2000 ਰੁਪਇਆ ਬਣੇ ਤਾਂ ਇਹ ਪਸ਼ੂ ਦੇ ਦਿੰਦਾ ਉਹ ਨਹੀਂ। ਠੀਕ ਆ ਜੀ, ਆ ਦੇਖੋ, ਕਰੋ ਚੈੱਕ। ਕਿੰਨਾ ਦੁੱਧ ਹੋਰ ਵਾਧੂ ਤੁਹਾਨੂੰ ਇਹ?
ਦੁੱਧ ਬਈ ਜਿਹਦਾ ਕੋਈ ਇਹ ਆਈ ਆ ਥੋੜੀ ਜਿਹੀ ਸਮਾਈ ਬੇਡੈਲੇ ਘਰੋਂ।
ਹਾਂਜੀ।
ਜੇ ਕਿਤੇ ਚੰਗੀ ਸਮਾਈ ਹੋਈ, 20-22 ਕਿਲੋ ਦੁੱਧ ਕਿਤੇ ਨਹੀਂ ਗਿਆ।
ਤੇ ਹੁਣ ਇਹ 17 ਕਿਲੋ ਹੈਗਾ ਇੱਥੇ?
16-17 ਕਿਲੋ ਬਈ, ਦੋ ਟਾਈਮ ਚਵਾਈ ਕਰਕੇ ਲੈ ਜਾ ਸਕਦਾ।
ਠੀਕ ਆ, ਮੁੱਲ 50,000 ਵਿੱਚੋਂ ਮਾਣ ਤਾਨ ਹੋ ਜਾਣਾ।
ਬਸ ਛੋਟ ਹੀ ਕਰਨੀ ਹੈ 50 ਚ।
ਠੀਕ ਆ ਵੀਰੇ।
48 ਦੀ ਦੇ ਦਾਂਗੇ ਪੂਰੀ।
ਠੀਕ ਆ, ਤੇ ਦੁੱਧ ਕਿੰਨਾ ਕੁ ਵਾਧੂਗੀ, 20 ਤੇ ਜਾਵੜੂਗੀ?
ਮੌਜ ਨਾਲ, ਮੌਜ ਨਾਲ ਬਈ, ਉਹਦਾ ਸੇਵਾ ਤੇ ਡਿਪੈਂਡ ਆ।
ਠੀਕ ਆ ਬਾਈ, ਓਕੇ।
ਮੇਰੇ ਕੋਲੇ ਪਰਸੋਂ ਆਈ ਆ।
ਮਾਰ ਦੇ ਧਾਰਾਂ।
ਦੁੱਧ 14 ਕਿਲੋ ਚੋ ਕੇ ਲਿਆਇਆ ਸੀ ਮੈਂ।
ਠੀਕ ਆ, ਮਾਰ ਦੇ ਧਾਰਾਂ।
ਹਾਈਟ ਦੇਖ ਲੈ ਕਿੱਡੀ ਆ।
ਹਾਈਟ ਬਹੁਤ ਵੱਡੀ ਆ, ਬਾਕੀ ਦਾ ਸਮੀ ਪਲੀ ਵੀ ਤਾਂ ਥੋੜੀ ਜੀ ਕਮੀ ਹੈਗੀ ਆ। ਮਗਰ ਬੱਛੀ ਆ ਗਈ ਹਨਾ?
ਮਗਰ ਬੱਸੀ ਆ।
ਪੂਰੀ ਵਧੀਆ ਬੱਛੀ ਆ ਵੀਰੇ, ਆ ਦੇਖੋ ਕੁਆਲਿਟੀ ਬੱਛੀ ਦੀ ਵੀ ਚੰਗੀ ਆ। ਤੇ ਬਾਕੀ ਦਾ ਦੋ ਨਾਗ ਆ ਗਏ। ਤੇ ਹਿੱਲਣ ਹੁੱਲਣ ਦਾ ਤਾਂ ਤੁਸੀਂ ਉਹਨੂੰ ਭੁੱਲ ਜਾਓ।
ਲੋੜ ਹੀ ਨਹੀਂ, ਜਾਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਤੇ ਵੀਡੀਓ ਬਣਾਉਣ ਦਾ ਉਹੀ ਆਪਣਾ 10 ਵਜੇ ਦਾ ਟਾਈਮ, ਆਪਾਂ ਫੇਰ ਦੁਬਾਰਾ ਦੱਸ ਠੀਕ ਆ ਵੀਰੇ, ਠੀਕ ਆ।
ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ ਬਈ।
ਕਰੋ ਚੈੱਕ। ਤੇ ਥਣ ਥੁਣ ਗੁਲਾਬੀ ਲੱਗਿਆ ਹਨਾ ਜਾਤ ਵਾਲਾ।
ਪੂਰਾ ਵਧੀਆ ਬਈ।
ਆਹ ਦੇਖੋ।
ਚਵਾਈ ਮਾਰ ਕੇ ਦਿਖਾਉਂਦਾ ਤੁਹਾਨੂੰ ਥਣਾਂ ਦੀ।
ਆਹ ਦੇਖੋ ਜੀ, ਇੱਕ ਨੰਬਰ। ਠੀਕ ਆ ਵੀਰੇ।
ਠੀਕ।
ਨਹੀਂ, ਚਵਾਈ ਤਾਂ ਫਿਰ ਧਾਰਾਂ ਧੂਰਾਂ ਤਾਂ ਮਾਰ ਕੇ ਵੀਡੀਓ ਬਣਦੀ ਆ, ਊਂ ਤਾਂ ਕੀ ਫਾਇਦਾ ਹਨਾ ਤੁਹਾਨੂੰ।
ਲੈ ਵੀ ਮਗਰਲੇ ਥਣ ਦੀ ਚਵਾਈ ਦੇ।
ਆਹ ਦੇਖੋ, ਦੇਖੋ, ਚਾਰ ਧਾਰਾਂ ਮਾਰੀਆਂ ਬਾਈ ਨੇ, ਗਲਾਸ ਦੁੱਧ ਦਾ ਕੱਢ ਕੇ ਬਾਹਰ ਮਾਰਿਆ। ਜੇ ਨਿਬੜਦੀ ਹੈ ਚਵਾਈ ਤਾਂ ਹੀ ਆ। ਚਵਾਈ ਬਹੁਤ ਚੰਗੀ ਆ ਹਨਾ ਤੁਹਾਨੂੰ।
ਪੂਰੀ ਬਈ।
ਮੂਹਰਲਿਆਂ ਚੋਂ ਵੀ ਮਾਰ ਦੇ, ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ।
ਗਾਰੰਟੀ ਹੋਊ ਬਈ, ਚਾਹੇ ਵੀ ਆਨਲਾਈਨ ਮੰਗਾ ਲੈ।
ਠੀਕ ਆ, ਸਾਰਿਆਂ ਦਾ ਤੁਹਾਨੂੰ ਰੇਟ ਵਿੱਚ ਕਰਾਤਾ। ਆਹ ਦੇਖੋ ਜੀ, ਬਸ ਤੁਹਾਨੂੰ ਬਸ। ਤੇ
ਦੇਣੀ 48 ਦੀ ਆ ਬਾਈ, ਆਪਣੇ ਤੋਂ ਘੱਟ ਵਾਲਾ ਕੋਈ ਫੋਨ ਨਾ।
ਠੀਕ ਆ ਵੀਰੇ।
ਬਾਜ ਵੀ 2000 1500 ਕਮਾਈ ਆ।
ਹਾਂ, ਮੈਂ ਦੱਸਤਾ ਵੀ 2000 1500 ਨਾਲ ਬਾਈ ਦੇ ਦਿੰਦਾ।
15 1500 ਦੇ ਗਈਆਂ ਵਾਧੂ ਆ ਬਈ।
ਵੀ ਦਿਹਾੜੀ ਬਣ ਜਾਂਦੀ ਹੈ ਚੱਲ।
ਹਾਂ।
ਗਾਂਹ ਵੀ ਕਿਸੇ ਦਾ ਫਾਇਦਾ, ਕਿਸੇ ਦੇ ਜਵਾਕਾਂ ਨੇ ਦੁੱਧ ਪੀਣਾ ਗਾਂਹ।
ਦੁੱਧ ਪੀਣਾ, ਸਹੀ ਗੱਲ ਆ ਬਈ।
ਓਕੇ।
ਆਹ ਭਾਅ ਚ ਮਿਲਦੀਆਂ ਵੀ ਨੰਬਰ ਹੈਗਾ ਬਈ 8699099708।
ਤੇ ਨੰਬਰ ਫੇਰ ਬੋਲ ਦੇ ਤੁਹਾਨੂੰ। ਪਿੰਡ?
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਓਕੇ। ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ ਪੂਰੇ ਚੰਗੇ।
ਬਾਕੀ ਲੇਵਾ ਦੇਖ ਲੈ ਬਹੁਤ।
ਆਹ ਦੇਖੋ।
ਫਾੜੀ ਦਾ ਲੇਵਾ ਲੈ।
ਹਾਂ, ਇਹ ਤਾਂ 10 ਵਜੇ ਦਾ ਟਾਈਮ ਹੀ ਹੈ ਨਾ ਫਿਰ। ਤੇ ਖੁੱਚਾਂ ਤੋਂ ਉੱਤਰ ਵਾਲਾ ਹਵਾਨਾ ਹਨਾ?
ਉਤਲਾ ਹਵਾਨਾ ਬਈ।
ਠੀਕ ਆ ਵੀਰੇ। ਤੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।